ਹੈਰੋਇਨ ਨਸ਼ਾ ਤਸਕਰੀ ਨਾਲ ਜੁੜੇ ਦੋ ਵਿਅਕਤੀਆਂ ਨੂੰ Jalandhar ਪੁਲਿਸ ਨੇ ਕੀਤਾ ਗ੍ਰਿਫਤਾਰ। ਵੇਰਵਿਆਂ ਦਾ ਖੁਲਾਸਾ ਕਰਦਿਆਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿਰੁੱਧ Jalandhar ਪੁਲਿਸ ਦੱਸਿਆ ਹੈ ਕਿ ਨਸ਼ਾ ਤਸਕਰੀ ਵਿੱਚ ਸ਼ਾਮਲ ਦੋ ਵਿਅਕਤੀਆਂ ਨੂੰ ਪੁਲਿਸ ਨੇ ਸ਼ੇਰ ਸਿੰਘ ਕਲੋਨੀ ਤੋਂ ਪਾਸ ਸਟੇਟ ਤੱਕ ਨਿਯਮਿਤ ਗਸ਼ਤ ਦੌਰਾਨ ਬਿਊਟੀ ਸਟੂਡੀਓ ਨੇੜੇ ਪੁਲਿਸ ਨੇ ਸ਼ੱਕੀ ਵਿਅਕਤੀਆਂ ਨੂੰ ਐਕਟਿਵਾ ਤੇ ਸਵਾਰ ਦੇਖਿਆ। ਉੱਥੋਂ ਭੱਜਣ ਦੀ ਨਾਕਾਮ ਕੋਸ਼ਿਸ਼ ਤੇ ਪੁਲਿਸ ਨੇ ਉਸ ਨੂੰ ਤੁਰੰਤ ਹਿਰਾਸਤ ਵਿੱਚ ਲਿਆ ਤੇ ਪੁਲਿਸ ਨੇ ਇਨ੍ਹਾਂ ਵਿਅਕਤੀਆਂ ਪਾਸੋਂ 20 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਮੁਲਜ਼ਮਾਂ ਦੀ ਪਹਿਚਾਣ ਪਾਰਸ ਪੁੱਤਰ ਰਾਕੇਸ਼ ਕੁਮਾਰ, ਸ਼ੇਰ ਸਿੰਘ ਕਲੋਨੀ Jalandhar, ਸਚਿਨ ਪੁੱਤਰ ਯਸ਼ਪਾਲ ਸਿੰਘ ਵਾਸੀ ਬਸਤੀ ਗੁੱਜਾਂ Jalandhar ਵਜੋਂ ਹੋਈ ਹੈ। ਥਾਣਾ ਬਸਤੀ ਬਾਵਾ ਖੇਲ Jalandhar ਪੁਲਿਸ ਨੇ ਵਿਅਕਤੀਆਂ ਖਿਲਾਫ FIR ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਮੁਲਜ਼ਮਾਂ ਦੇ ਵਿਆਪਕ ਰਿਕਾਰਡ ਹਨ। ਪੁਲਿਸ ਇਸ ਮਾਮਲੇ ਦੀ ਅਗਲੇਰੀ ਜਾਂਚ ਕਰ ਰਹੀ ਹੈ। Bureau report, Jalandhar Breeze TV.
ਮਾਨਯੋਗ ਕਮਿਸ਼ਨਰ ਆਫ ਪੁਲਿਸ Jalandhar ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ against drugs and illegal activities, ਉਸ ਦੇ ਤਹਿਤ ਥਾਣਾ ਬਸਤੀ ਬਾਵਾ ਖੇਲ ਦੀ ਪੁਲਿਸ ਨੇ ਦੋ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਪਾਸੋਂ 20 ਗ੍ਰਾਮਸ ਹੈਰੋਇਨ ਰਿਕਵਰ ਕੀਤੀ ਹੈ, ਜਿਸ ਤੇ ਮੁਕੱਦਮਾ ਨੰਬਰ 43 26/2/25 ਨੂੰ ਅੰਡਰ ਸੈਕਸ਼ਨ 21 NDPS act ਦੇ ਰਜਿਸਟਰ ਕੀਤਾ। ਦੋਸ਼ੀ ਪਾਰਸ ਉਰਫ ਪਿੱਲੂ ਪੁੱਤਰ ਰਕੇਸ਼ ਕੁਮਾਰ, ਇਹ ਵਾਸੀ ਸਿੰਘ ਕਲੋਨੀ Jalandhar ਦਾ ਰਹਿਣ ਵਾਲਾ ਜੀ। ਸਚਿਨ ਉਰਫ ਲੱਡੀ ਪੁੱਤਰ ਯਸ਼ਪਾਲ, ਇਹ ਬਸਤੀ ਗੁੱਜਾਂ ਦਾ ਰਹਿਣ ਵਾਲਾ ਜੀ। ਜਿਹੜੇ ਦੋਨੋਂ ਜਿਹੜੇ ਦੋਸ਼ੀ ਹੈਗੇ ਆ, ਇਹਨਾਂ ਦੇ ਤਕਰੀਬਨ 4-4 5-5 ਮੁਕੱਦਮੇ ਪਹਿਲਾਂ ਵੀ ਦਰਜ ਹੈਗੇ ਆ under different section of NDPS Act, ਤੇ ਇਹਨਾਂ ਦੋਨਾਂ ਨੂੰ 20 ਗ੍ਰਾਮਸ ਹੈਰੋਇਨ ਅਤੇ ਇੱਕ ਐਕਟਿਵਾ ਨੰਬਰੀ PB08AX4412 ਜਿਹੜੀ ਹੈਗੀ ਆ, ਉਹ ਤੇ ਰਿਕਵਰ ਕੀਤਾ ਗਿਆ, ਕਾਬੂ ਕੀਤਾ ਗਿਆ ਜੀ।